ਆ ਜਾਓ ਦੋਸਤੋ ਫਿਰ, ਚੁੱਲ੍ਹੇ ਦੀ ਪੱਕੀ ਹੋਈ ਕੜਕਦਾਰ ਰੋਟੀ ਕਿਹਨੂੰ ਕਿਹਨੂੰ ਪਸੰਦ ਆ? ਤੇ ਆਹ ਵੀ ਦੇਖੋ, ਆਪਾਂ ਅੱਜ ਬਣਾਇਆ ਜੀ ਕੱਦੂ ਦੀ ਸਬਜ਼ੀ ਆ, ਠੀਕ ਆ, ਨਾਲ ਫੁਲਕੇ ਲਈ ਜਾਂਦੇ ਆ। ਚੁੱਲ੍ਹੇ ਦੀ ਅੱਗ ਜੇਹੜੀ ਉਹ ਬਲ ਰਹੀ ਆ। ਤੇ ਸਰ੍ਹੋਂ ਦਾ ਸਾਗ ਆਪਾਂ ਬਣਾਇਆ ਸੀ ਕੱਲ੍ਹ। ਜਿਵੇਂ ਕਹਿੰਦੇ ਹੁੰਦੇ ਜੱਟਾਂ ਦੇ ਘਰਾਂ 'ਚ ਤਾਂ ਬਈ ਹੁਣ ਆਹ ਜੇਹੜੇ 6 ਮਹੀਨੇ ਆ, ਹੁਣ ਜਿੰਨੇ ਚਿਰ ਠੰਡ ਠੰਡ ਤਾਂ ਸਾਗ ਹੀ ਚੱਲੂਗਾ। ਦੇਖ ਲਓ ਤੱਤਾ ਇਹ ਹੋਇਆ ਪਿਆ, ਰਾਤ ਇਹ ਖਾਧਾ ਸੀ ਤੇ ਹੁਣ ਕੱਦੂ ਚੱਲੂਗਾ। ਦੋ ਹੀ ਸਬਜ਼ੀਆਂ ਹੁੰਦੀਆਂ ਜੱਟਾਂ ਦੀਆਂ ਫੇਵਰੇਟ ਹੁੰਦੀਆਂ ਜੇਹੜੀਆਂ, ਤੇ ਦੋਨੇ ਹੀ ਬਣਾਈਆਂ ਪਈਆਂ ਆਪਾਂ ਬਈ। ਤੇ ਤੁਹਾਡੇ ਘਰੇ ਅੱਜ ਕੀ ਬਣਿਆ, ਤੁਸੀਂ ਵੀ ਦੱਸਣਾ। ਤੇ ਅੱਗ ਦੇਖੋ ਚੁੱਲ੍ਹੇ ਦੀ ਯਾਰ, ਹੈਂ, ਜੇਹੜੇ ਕਹਿੰਦੇ ਸਾਡੇ ਤੋਂ ਸਵੇਰੇ ਸਵੇਰੇ ਅੱਗ ਨਹੀਂ ਮੱਚਦੀ, ਮੈਂ ਕਹਿੰਦਾ ਇਹਦੇ ਫਾਇਦੇ ਹੀ ਬਹੁਤ ਆ ਯਾਰ। ਤੁਸੀਂ ਦੇਖੋ ਵੀ ਨਾਲੇ ਤਾਂ ਹੁਣ ਇਹ 'ਤੇ ਕੜਕਦਾਰ ਕਿੰਨੀ ਫੁੱਲ ਫੁੱਲ ਕੇ ਰੋਟੀਆਂ ਲਹਿ ਰਹੀਆਂ ਤੁਹਾਡੇ ਸਾਹਮਣੇ ਆ, ਹੈ ਨਾ, ਤੇ ਨਾਲੇ ਜਲਦੀ ਲਹਿੰਦੀਆਂ ਆ। ਗੈਸ ਚੁੱਲ੍ਹੇ ਦੀ ਅੱਗ ਇਹਦਾ ਕੀ ਮੁਕਾਬਲਾ ਕਰ ਲੂ? ਦੇਖੋ ਕਿੰਨੀ ਅੱਗ ਮੱਚਦੀ ਆ ਗੂੜ੍ਹੀ ਗੂੜ੍ਹੀ, ਤੇ ਗੈਸ ਦੀ ਤਾਂ ਅੱਗ ਹੀ ਮਾੜੀ ਜਿਹੀ ਹੁੰਦੀ ਆ। ਤੇ ਇਹਦਾ ਦੂਜਾ ਫਾਇਦਾ ਇਹ ਆ ਵੀ ਜਿੰਨੇ ਡਸਟਬਿਨ 'ਚ ਲਿਫਾਫੇ ਜਿਹੇ ਇਕੱਠੇ ਹੋਏ ਪਏ ਹੁੰਦੇ ਆ, ਹੈ ਨਾ, ਉਹ ਸਾਰੇ ਮੱਚ ਜਾਂਦੇ ਆ ਇਹਦੇ ਨਾਲ। ਸਾਰਾ ਡਸਟਬਿਨ ਖਾਲੀ ਹੋ ਜਾਂਦਾ, ਕੂੜਾ ਜਿਹੜਾ ਹੁੰਦਾ ਉਹ ਖਤਮ ਹੋ ਜਾਂਦਾ। ਗਊ ਮਾਤਾ ਨਹੀਂ ਤਾਂ ਗਲੀਆਂ 'ਚ, ਹੈ ਨਾ, ਲਿਫਾਫੇ ਖਾਂਦੀ ਆ, ਉਹ ਕਈ ਵਾਰੀ ਮੌਤ ਦਾ ਕਾਰਨ ਵੀ ਬਣਦਾ ਯਾਰ। ਤੇ ਆਪਾਂ ਸਾਰਿਆਂ ਨੂੰ ਚੁੱਲ੍ਹੇ ਬਾਲਣੇ ਆਪਣੀ ਜ਼ਰੂਰਤ ਆ। ਤੇ ਨਾਲੇ ਇੱਕ ਗੱਲ ਹੋਰ, ਜਦੋਂ ਆਪਾਂ ਇਹ ਚੁੱਲ੍ਹੇ 'ਤੇ ਬੈਠ ਕੇ ਰੋਟੀ ਖਾਂਦੇ ਆਂ, ਹੈ ਨਾ, ਤੇ ਆਪਣੀਆਂ ਮਾਵਾਂ ਆਪਣੀਆਂ, ਹੈ ਨਾ, ਤੇ ਜਦੋਂ ਰੋਟੀਆਂ ਪਕਾ ਕੇ ਦਿੰਦੀਆਂ ਤਾਂ ਉਹਨਾਂ ਦਾ ਮੋਹ ਹੁੰਦਾ, ਉਹ ਰੋਟੀ ਦੇ ਵਿੱਚ ਆ ਜਾਂਦਾ। ਤੇ ਉਹਦੇ ਨਾਲ ਹੁਣ ਆਪਾਂ ਕਿੰਨੇ ਤਕੜੇ ਹੋਵਾਂਗੇ, ਹੈ ਨਾ, ਉਹ ਚੀਜ਼ ਕਰਕੇ ਮਤਲਬ ਕਿ। ਤੇ ਇੱਕ ਗੱਲ ਹੋਰ, ਜਦੋਂ ਚਾਰ ਜਣੇ ਐਂ ਚੁੱਲ੍ਹੇ ਦੇ ਆਲੇ ਦੁਆਲੇ ਹੁਣ ਠੰਡ ਦੇ ਮੌਸਮ ਦੇ ਵਿੱਚ ਅੱਗ ਸੇਕਣ ਲਈ ਬੈਠਣਗੇ, ਹੈ ਨਾ, ਤੇ ਉਹ ਅੱਗ ਸੇਕ ਕੇ ਕਿੰਨਾ ਜਦੋਂ ਇਕੱਠੇ ਬੈਠ ਕੇ ਗੱਲਾਂ ਬਾਤਾਂ ਮਾਰਨਗੇ, ਹੈ ਨਾ, ਮੋਬਾਇਲ ਤੋਂ ਖਹਿੜਾ ਛੁਡਾ ਕੇ 10 ਮਿੰਟ ਬੰਦਾ ਬੈਠਦਾ, ਤੇ ਕਿੰਨਾ ਥਵਾਕ ਆਊਗਾ ਪਰਿਵਾਰ 'ਚ, ਏਕਾ ਬਰਕਤ ਕਿੰਨੀ ਆਊਗੀ ਯਾਰ। ਸੋਚਿਆ ਕਦੇ ਤੁਸੀਂ ਐਂ, ਹੈਂ? ਊਂ ਆਪਾਂ ਕਹਿ ਦਿੰਦੇ ਵੀ ਐਂ ਮੈਂ ਬਾਹਲਾ ਸਿਆਣਾ, ਮੈਂ ਬਾਹਲਾ ਸਿਆਣਾ। ਤੇ ਤੁਸੀਂ ਆਹ ਦੱਸੋ ਯਾਰ ਵੀ ਇਹ ਗੱਲ ਮੇਰੀ ਸਹੀ ਆ ਕਿ ਗਲਤ ਆ, ਵੀ ਅੱਗ ਸੇਕਣ ਦੇ ਬਹਾਨੇ ਹੀ ਲਾ ਲਓ, ਹੈਂ, ਤੇ ਚਾਰ ਜਣੇ ਪਰਿਵਾਰ ਦੇ ਇਕੱਠੇ ਤਾਂ ਬੈਠਣਗੇ, ਹੈਂ। ਇਹ ਗੱਲਾਂ ਤੁਸੀਂ ਆਪ ਸੋਚਿਆ ਕਰੋ ਯਾਰ ਵੀ ਤੁਸੀਂ ਚੁੱਲ੍ਹੇ ਬਾਲੋ ਯਾਰ, ਪੰਜਾਬੀ ਸੱਭਿਆਚਾਰ ਆਪਣਾ। ਐਂ ਥੋੜ੍ਹੀ ਆ ਵੀ ਤੁਹਾਨੂੰ ਕੋਈ ਗਰੀਬ ਕਹਿ ਦੂਗਾ ਵੀ ਇਹ ਚੁੱਲ੍ਹਾ ਬਾਲਦੇ ਆ। ਯਾਰ, ਇਹ ਚੁੱਲ੍ਹਾ ਬਾਲਣ ਵਾਸਤੇ ਦੇਖੋ ਲੱਕੜ ਆ, ਜਾਂ ਆਪਾਂ ਛਟੀਆਂ, ਹੁਣ ਨਰਮੇ ਦੀਆਂ ਛਟੀਆਂ, ਉਹ ਤਾਂ ਅੱਜ ਕੱਲ੍ਹ, ਹੈ ਨਾ, ਝੋਨੇ ਲੱਗਣ ਲੱਗ ਗਏ, ਛਟੀਆਂ ਘਟ ਗਈਆਂ। ਹੁਣ ਜਿਹੜਾ ਬਾਲਣ ਲੈਂਦਾ ਉਹ ਗਰੀਬ ਥੋੜ੍ਹੀ ਹੁੰਦਾ ਯਾਰ, ਹੈਂ? ਗੈਸ ਨਾਲੋਂ ਤਾਂ ਮਹਿੰਗੀਆਂ ਪੈਂਦੀਆਂ ਲੱਕੜਾਂ।
ਤੇ ਪਾਥੀਆਂ ਪੱਥਦੇ ਆ, ਹੈ ਨਾ, ਜਿਨ੍ਹਾਂ ਨੇ ਪਸ਼ੂ ਰੱਖੇ ਵੇ ਆ, ਤੇ ਉਹ ਦੇਖੋ ਵੀ ਉਹ ਪਾਥੀਆਂ ਦੀ ਅੱਗ ਬਾਲ ਸਕਦਾ। ਪਾਥੀਆਂ 3-4 ਰੁਪਈਆਂ ਦੀ ਇੱਕ ਆ ਪਾਥੀ, ਜੇ ਆਪਾਂ ਮਤਲਬ ਗਲ ਕਰੀਏ। ਮਤਲਬ ਗਰੀਬ ਨਹੀਂ ਬਾਲਦੇ ਚੁੱਲ੍ਹਾ, ਪੈਸੇ ਵਾਲੇ ਅਮੀਰ ਲੋਕ ਚੁੱਲ੍ਹਾ ਬਾਲਦੇ ਆ, ਠੀਕ ਆ। ਇਹ ਵੀ ਤੁਹਾਡੇ ਮਨ ਚੋਂ ਭੁਲੇਖਾ ਕੱਢ ਦਿੰਦੇ ਆਂ, ਠੀਕ ਆ। ਹੁਣ ਇਹ ਤੇ ਕਿਹੜਾ ਆਪਾਂ ਨੂੰ ਸਬਸਿਡੀ ਮਿਲ ਜਾਣੀ ਆ। ਇਹ ਜ਼ਿਮੀਂਦਾਰ ਜਿਹੜੇ ਹੁੰਦੇ ਨੇ, ਇਹ ਕੁਛ ਗੱਲਾਂ ਸ਼ੌਕ ਨਾਲ ਕਰਦੇ ਆ ਬਾਈ। ਹੁਣ ਦੇਖੋ, ਜਾਂ ਜਿਹੜੇ ਆਪਣੇ ਮਜ਼੍ਹਬੀ ਸਿੱਖ ਭਰਾ, ਇਹ ਜਿਹੜੇ ਕੰਮ ਕਰਦੇ ਸ਼ੌਕ ਨਾਲ ਕਰਦੇ ਆ। ਤੇ ਇਹ ਐਂ ਨਹੀਂ ਹੈਗਾ ਵੀ ਇਹਨਾਂ ਦੀ ਕੋਈ ਮਜਬੂਰੀ ਹੁੰਦੀ ਐ ਵੀ ਐਂ ਕਰਨਾ, ਹੈ ਨਾ। ਇਹ ਸਿਰਫ ਸ਼ੌਕ ਨੂੰ ਹੀ ਕੰਮ ਕਰਦੇ ਆ। ਤੇ ਹੁਣ ਦੇਖੋ, ਜੇ ਕਣਕ ਹੁਣ ਬੀਜੀ ਆ ਜ਼ਿਮੀਂਦਾਰਾਂ ਨੇ ਜਾਂ ਮਜ਼੍ਹਬੀ ਸਿੱਖ ਵੀਰਾਂ ਨੇ, ਹੁਣ ਐਂ ਹੈ ਨਹੀਂ, ਐਂ ਥੋੜ੍ਹੀ ਐ ਵੀ ਇਕੱਲਾ ਜ਼ਿਮੀਂਦਾਰ ਆ ਜਿਹੜੇ ਉਹੀ ਇਕੱਲੇ ਵੀ ਕਣਕ ਬੀਜ ਲੈਣਗੇ। ਨਾਲ ਤਾਂ ਬਾਈ ਇੱਕ ਯਾਰ ਉਹਦਾ ਮਜ਼੍ਹਬੀ ਸਿੱਖ ਹੁੰਦਾ ਹੀ ਹੁੰਦਾ, ਨਹੀਂ ਤਾਂ ਨਾ ਓਰੇ ਸਿੱਧੇ ਹੀ ਨਹੀਂ ਪੈਂਦੇ। ਇਹ ਜਿਵੇਂ ਆਪਾਂ ਹਾਸੇ ਵਾਲੀ ਗੱਲ ਕਰ ਲੈਂਦੇ ਹਾਂ, ਇਹ ਟੂਣਾ ਹੀ ਹੁੰਦਾ। ਇਹਨਾਂ ਦੀ ਜੋੜੀ ਫੇਰ ਹੀ ਖੇਤੀ ਕਾਮਯਾਬ ਆ। ਜੇ ਜ਼ਿਮੀਂਦਾਰ ਤੇ ਮਜ਼੍ਹਬੀ ਸਿੱਖ ਇਕੱਠੇ ਹੋਣਗੇ ਤਾਂ ਤੁਸੀਂ ਦੇਖ ਲਓ ਭਲਾਂ ਦੀ ਆਹ ਆਂਢ ਗੁਆਂਢ 'ਚ ਸੱਥ 'ਚ ਬੈਠ ਜਾਓ ਬਾਈ, ਤੇ ਦੇਖ ਲਓ ਵੀ ਜਿਨ੍ਹਾਂ ਦੇ ਹੁਣ ਇਹ ਜੋੜੀ ਬਣੀ ਵੀ ਆ ਮਜ਼੍ਹਬੀ ਸਿੱਖ ਤੇ ਜ਼ਿਮੀਂਦਾਰ ਦੀ, ਉਹਨਾਂ ਦੀ ਤਾਂ ਬਈ ਫਸਲ 'ਚ ਵੀ ਫਰਕ ਪਊਗਾ, ਤੁਹਾਨੂੰ ਪਤਾ ਲੱਗ ਜੂ ਵੀ 10 ਮਣ ਕਿੱਲੇ ਦਾ ਵੱਧਦਾ ਕਿ ਨਹੀਂ ਵੱਧਦਾ। ਤੇ ਜਿਹੜੇ ਕਹਿੰਦੇ ਵੀ ਅਸੀਂ ਤਾਂ ਆਪ ਹੀ ਆ ਸਾਰਾ ਕੁਛ, ਹੈ ਨਾ, ਵੀ ਉਹ ਫਿਰ ਗੱਲ ਨਹੀਂ ਬਣਦੀ ਉਹਨਾਂ ਦੀ। ਇਕੱਲਾ ਜ਼ਿਮੀਂਦਾਰ ਖੇਤੀ 'ਚ ਕਾਮਯਾਬ ਨਹੀਂ ਹੋ ਸਕਦਾ। ਜਿਵੇਂ ਕਹਿੰਦੇ ਹੁੰਦੇ, ਪਹਿਲਾਂ ਕਹਿੰਦੇ ਹੁੰਦੇ ਸੀ, ਫੋਹੜ ਨਾਲ ਆਸ਼ੇ ਦੀ ਜੁੰਡਲੀ ਹੁੰਦੀ ਹੈ, ਵੀ ਜਿਹੜੇ ਘਰੇ ਫੋਹੜ ਹੋਊਗਾ, ਉੱਥੇ ਆਸ਼ਾ ਵੀ ਹੋਊਗਾ। ਉਵੇਂ ਫਿਰ ਬਾਈ ਜੇ ਖੇਤੀ ਕਾਮਯਾਬ ਕਰਨੀ ਆ ਤਾਂ ਨਾਲ ਜ਼ਿਮੀਂਦਾਰ ਦੇ ਮਜ਼੍ਹਬੀ ਸਿੱਖ ਵੀ ਹੋਊਗਾ। ਤੇ ਆਹ ਗੱਲ ਰਹੀ ਆਪਣੀ ਰੋਟੀ ਦੀ, ਆਪਾਂ ਅੱਜ ਇਹਦੀ ਕਰਦੇ ਸੀਗੇ, ਹੈ ਨਾ। ਤੇ ਦੇਖੋ ਯਾਰ ਵੀ ਇਹ ਕਿੰਨੀ ਸਵਾਦ ਲੱਗੂਗੀ ਜਦੋਂ ਚਾਰ ਜਾਣੇ, ਸਾਰਾ ਪਰਿਵਾਰ ਇਕੱਠਾ ਬੈਠ ਕੇ ਚੁੱਲ੍ਹੇ ਦੇ ਆਲੇ ਦੁਆਲੇ, ਹੈ ਨਾ, ਤੇ ਰੋਟੀ ਖਾਵਾਂਗੇ ਯਾਰ, ਕਿੰਨਾ ਵਧੀਆ ਲੱਗੂਗਾ। ਨਾਲੇ ਨਾ ਵੀ ਜਿਹੜੀਆਂ ਆਪਣੀਆਂ ਘਰਾਂ ਦੀਆਂ ਔਰਤਾਂ ਹੁੰਦੀਆਂ, ਉਹ ਕੀ ਕਰਦੀਆਂ ਵੀ ਜੇ ਗੈਸ 'ਤੇ ਰੋਟੀ ਪਕਾਉਂਦੀਆਂ ਨਾ, ਤਾਂ ਤਵਾ ਚੱਕ ਕੇ ਤੇ ਡਾਇਰੈਕਟ ਗੈਸ 'ਤੇ ਧਰ ਦਿੰਦੀਆਂ ਰੋਟੀ, ਕਾਹਲੀ ਦੀਆਂ ਮਾਰੀਆਂ। ਤੇ ਉਹਨਾਂ ਨੂੰ ਐਂ ਨਹੀਂ ਪਤਾ ਵੀ ਉਹ ਗੈਸ ਰੋਟੀ ਨਾਲ ਚੁੰਬੜ ਜਾਂਦੀ ਹੈ ਤੇ ਆਪਣੇ ਅੰਦਰ ਜਾਂਦੀ ਹੈ, ਬਿਮਾਰੀਆਂ ਦਾ ਕਾਰਨ ਬਣਦਾ। ਤੇ ਉਹਦੇ ਨਾਲੋਂ ਤੁਸੀਂ ਜੇ ਗੈਸ ਨੂੰ ਛੱਡ ਕੇ ਚੁੱਲ੍ਹੇ ਨਾਲ ਜੁੜੋ ਯਾਰ, ਤੇ ਮੈਂ ਕਹਿੰਦਾ ਤੁਹਾਡੀ ਸਿਹਤ ਦਿਨੋਂ ਦਿਨ ਬਣੇ। ਜਿਹੜੇ ਜਿਹੜੇ ਦੋਸਤਾਂ ਨੂੰ ਮੇਰੀ ਇਹ ਗੱਲ ਠੀਕ ਲੱਗੀ ਆ, ਤੇ ਉਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਤਾਂ ਜੋ ਹਰ ਇੱਕ ਤੱਕ ਆਪਣੀ ਆਵਾਜ਼ ਜਾਵੇ। ਸਾਡਾ ਮਕਸਦ ਹੈ ਵੀ ਪੰਜਾਬੀ ਸੱਭਿਆਚਾਰ ਨੂੰ ਮੁੜ ਤੋਂ ਸੁਰਜੀਤ ਕਰਨਾ। ਜਿੰਦਾਬਾਦ ਪੰਜਾਬੀਅਤ।